ਘਰ ਨਾਉ ਨ ਆਵੇ ਧਾਇ ਸਭ ਥਾਈ ਹੋਏ ਸਹਾਇ। ਦਸਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਜੀ ਕੇ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਸਮੂਹ
ਚਰਨ ਲੋ ਸਮਾਣਾ।
ਨਾਨਕ ਸੁਣ ਰੀ ਮਨਾ।
ਮੁਕਤ ਤਾਹਿ ਤੈ ਜਾਣਾ।
ਨਰਕ ਸੋਗ ਜਾ ਕੇ ਨਹੀਂ।
ਬੈਰੀ ਮੀਤ ਸਮਾਣਾ।
ਕਹੁ ਨਾਨਕ ਸੁਣ ਰੀ ਮਨਾ।
ਮੁਕਤ ਤਾਹਿ ਤੈ ਜਾਣਾ।
ਭੈ ਕਾਹੂ ਕੋ ਦੇਤ ਨਾਹੀ।
ਨਿਰਭੈ ਮਨ ਧਿਆਣਾ।
ਕਹੁ ਨਾਨਕ ਸੁਣ ਰੀ ਮਨਾ।
ਗਿਆਨੀ ਤਾਹਿ ਬਖਾਨ।
ਜੇ ਵਿਖਿਆ ਸਗਲੀ ਤਜੀ।
ਲਿਓ ਵੇਖ ਬੈਰਾਗ।
ਕਹੁ ਨਾਨਕ ਸੁਣ ਰੀ ਮਨਾ।
ਤੈ ਨਰ ਮਾਥੇ ਭਾਗ।
ਜੇ ਮਾਇਆ ਮਮਤਾ ਤਜੀ।
ਤਬ ਤੇ ਭਇਓ ਉਦਾਸ।
ਕਹੁ ਨਾਨਕ ਸੁਣ ਰੀ ਮਨਾ।
ਤੈ ਘਟ ਬ੍ਰਹਮ ਨਿਵਾਸ।
ਜੇ ਪ੍ਰਾਨੀ ਹਉਮੈ ਤਜੀ।
ਕਰਤਾ ਰਾਮ ਪਛਾਣ।
ਕਹੁ ਨਾਨਕ ਵੋ ਮੁਕਤ ਨਰ।
ਏ ਮਨ ਸਾਚੀ ਮਾਨ।
ਭੈ ਨਾਸਣ ਦੁਰਮਤ ਹਰਣ।
ਕਲ ਮੈਂ ਹਰਿ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੇ।
ਸਫਲ ਹੋਏ ਤੈ ਕਾਮ।
ਜਿਹਵਾ ਗੁਣ ਗੋਬਿੰਦ ਭਜੋ।
ਕਰਨ ਸੁਣੋ ਹਰਿ ਨਾਮ।
ਕਹੁ ਨਾਨਕ ਸੁਣ ਰੀ ਮਨਾ।
ਪਰੇ ਨ ਜਮ ਕੇ ਧਾਮ।
ਜੋ ਪ੍ਰਾਨੀ ਮਮਤਾ ਤਜੇ।
ਲੋਭ ਮੋਹ ਹੰਕਾਰ।
ਕਹੁ ਨਾਨਕ ਆਪਣ ਧਿਰੇ।
ਔਰ ਨ ਲੇਤ ਉਧਾਰ।
ਜੋ ਸੁਪਨਾ ਅਰ ਪੀਖਣਾ।
ਐਸੇ ਜਗ ਕੋ ਜਾਨ।
ਤਿਨ ਮੈਂ ਕਛ ਸਾਚੂ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਣੀ।
ਕਾਮੀ ਡੋਲਤ ਨੀਤਾ।
ਕੋਟਣ ਮੈਂ ਨਾਨਕ ਕਹੂ।
ਨਾਰਾਇਣ ਜਿਹ ਜੀਤਾ।
ਜੈਸੇ ਜਲ ਤੇ ਬੁੱਧ ਬੁਦਾ,
ਉਪਜੈ ਬਿਨਸ ਨੀਤਾ।
ਜਗ ਰਚਨਾ ਤੈਸੀ ਰਚੀ।
ਕਉ ਨਾਨਕ ਸੁਣ ਮੀਤਾ।
ਪ੍ਰਾਨੀ ਕਛੂ ਨ ਚਿਤਈ।
ਮਦ ਮਾਇਆ ਕੇ ਅੰਧ,
ਕਉ ਨਾਨਕ ਬਿਨ ਹਰ ਭਜਨ,
ਪਰਤ ਤਹੇ ਜਮ ਫੰਦਾ।
ਜੋ ਸੁਖ ਕੋ ਚਾਹੇ ਸਦਾ।
ਚਰਨ ਰਾਮ ਕੀ ਲੇਹ,
ਕਉ ਨਾਨਕ ਸੁਣ ਰੇ ਮਨਾ,
ਦੁਰਲਭ ਮਾਨੁਖ ਦੇਹ।
ਮਾਇਆ ਕਾਰਨ ਧਾਵਈ।
ਮੂਰਖ ਲੋਗ ਅਜਾਣ,
ਕਉ ਨਾਨਕ ਬਿਨ ਹਰ ਭਜਨ,
ਬਿਰਥਾ ਜਨਮ ਸਿਆਨ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਤਹਿ ਜਾਣ,
ਹਰ ਜਨ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਫਦ ਰਿਓ।
ਬਿਸਰਿਓ ਗੋਬਿੰਦ ਨਾਮ,
ਕਉ ਨਾਨਕ ਬਿਨ ਹਰ ਭਜਨ,
ਜੀਵਨ ਕੌਣੇ ਕਾਮ।
ਪ੍ਰਾਨੀ ਰਾਮ ਨਾ ਚੇਤਈ।
ਮਦ ਮਾਇਆ ਕੇ ਅੰਧ,
ਕਉ ਨਾਨਕ ਹਰ ਭਜਨ ਬਿਨ,
ਪਰਤ ਤਹੇ ਜਮ ਫੰਦ।
ਸੁਖ ਮੈਂ ਬਹੁ ਸੰਗੀ ਭਏ।
ਦੁਖ ਮੈਂ ਸੰਗ ਨ ਕੋਏ,
ਕਉ ਨਾਨਕ ਹਰ ਭਜ ਮਨਾ,
ਅੰਤ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ।
ਮਿਟਿਓ ਨ ਜਮ ਕੋ ਤਰਾਸ,
ਕਉ ਨਾਨਕ ਹਰ ਭਜ ਮਨਾ,
ਨਿਰਭੈ ਪਾਵੈ ਬਾਸ।
ਜਤਨ ਬਹੁਤ ਮੈਂ ਕਰ ਰਿਓ।
ਮਿਟਿਓ ਨ ਮਨ ਕੋ ਮਾਨ,
ਗੁਰਮਤਿ ਸਿਉ ਨਾਨਕ ਬਧਿਓ।
ਰਾਖ ਲੇਹੁ ਭਗਵਾਨ।
ਬਾਲ ਜਵਾਨੀ ਅਰ ਬਿਰਧ ਫੁਨ।
ਤੀਨ ਅਵਸਥਾ ਜਾਨ,
ਕਉ ਨਾਨਕ ਹਰ ਭਜਨ ਬਿਨ,
ਬਿਰਥਾ ਸਭ ਹੀ ਮਾਨ।
ਕਰਨੋ ਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦ,
ਨਾਨਕ ਸਮਿਓ ਰਮ ਗਇਓ।
ਅਬ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਿਓ।
ਨਿਕਸਤ ਨਾਹਿ ਮੀਤਾ,
ਨਾਨਕ ਮੂਰਤ ਚਿਤਰ ਜਿਉ।
ਛਾੜਤ ਨਾਹਿ ਨ ਪੀਤਾ।
ਨਰ ਚਾਹਤ ਕਛ ਔਰ।
ਔਰੇ ਕੀ ਔਰੇ ਪਈ।
ਚਿਤਵਤ ਰਹਿਓ ਡਕਾਰ।
ਨਾਨਕ ਫਾਂਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ।
ਦੁਖ ਕੋ ਕੀਓ ਨ ਕੋਏ।
ਸਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਂਦੇ ਸ਼ਹੀਦ ਹੋਏ। ਤਿਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ। ਚਿਤ ਆਵਣ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਹੈ। ਦੇਗ ਤੇਗ ਫਤਿਹ ਬਿਰਦ ਕੀ ਪਾਈ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ।
ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ।
ਗੁਰੂ ਗੁਰੂ ਜਪ ਮੀਤ ਹਮਾਰੇ, ਗੁਰੂ ਗੁਰੂ ਜਪ ਮੀਤ ਹਮਾਰੇ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ, ਦਿਆਲ ਭਏ ਸਗਲੇ ਜੀ ਭਾਈ, ਦਿਆਲ ਭਏ ਸਗਲੇ ਜੀ ਭਾਈ, ਦਿਆਲ ਭਏ ਸਗਲੇ ਜੀ ਭਾਈ। ਗੁਰੂ ਗੁਰੂ ਜਪ ਮੀਤ ਹਮਾਰੇ, ਗੁਰੂ ਗੁਰੂ ਜਪ ਮੀਤ ਹਮਾਰੇ। ਮੁਖ ਉਜਲ ਹੋਵੇ ਦਰਬਾਰੇ, ਮੁਖ ਉਜਲ ਹੋਵੇ ਦਰਬਾਰੇ, ਗੁਰੂ ਗੁਰੂ ਜਪ ਮੀਤ ਹਮਾਰੇ, ਗੁਰੂ ਗੁਰੂ ਜਪ ਮੀਤ ਹਮਾਰੇ।
ਪਾਈ ਹੋਈ ਭੋਗ ਪਾਏ ਗਏ ਸਤਿਗੁਰੂ ਜੀ। ਭੋਗਾਂ ਤੋਂ ਉਪਰੰਤ ਆਪ ਜੀ ਦੇ ਪਾਵਨ ਪਵਿੱਤਰ ਸਰੂਪ ਖੁੱਲੇ ਪੰਡਾਲਾਂ ਵਿੱਚ ਪ੍ਰਕਾਸ਼ਮਾਨ ਕਰਕੇ ਸਤਿਗੁਰੂ ਜੀ ਰੱਬੀ ਗੁਰਬਾਣੀ ਦੇ ਕੀਰਤਨ ਸਮਾਗਮ ਹੋਏ ਹਨ। ਸਤਿਗੁਰੂ ਜੀ, ਮੌਜੂਦਾ ਸਮੇਂ ਕੀਰਤਨ ਦੀ ਸਮਾਪਤੀ ਹੋਈ। ਸਤਿਗੁਰੂ ਜੀ, ਕੀਰਤਨ ਦੀ ਸਮਾਪਤੀ ਦੀ ਅਰਦਾਸ ਬੇਨਤੀ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ, ਆਪ ਜੀ ਦੇ ਬਖਸ਼ੇ ਭੰਡਾਰਿਆਂ ਚੋਂ ਪਰਿਵਾਰਾਂ ਵੱਲੋਂ ਗੁਰੂ ਕੇ ਲੰਗਰਾਂ ਦੇ ਪ੍ਰਸ਼ਾਦੇ ਦੇ ਥਾਲ ਸਜ ਕੇ ਹਾਜ਼ਰ ਹੋਏ, ਦਰ ਪ੍ਰਵਾਨ ਕਰੋ। ਅਨੇਕ ਪ੍ਰਕਾਰ ਭੋਜਨ ਮੋ ਕੀਓ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਭ ਸੋਜ ਪਵਿੱਤਰਾ ਪੁਨ ਲਾਵੋ ਭੋਗ ਹਰਿ ਰਾਇ ਲੱਗਿਆ ਭੋਗ। ਸਰਬੱਤ ਸੰਤੇ ਵਰਤੇ ਜੋ ਛਕੇ, ਸਤਨਾਮ ਵਾਹਿਗੁਰੂ ਤੇਰਾ ਨਾਮ ਜਪੇ। ਸਤਿਗੁਰੂ ਜੀ ਕਿਰਪਾ ਕਰਨੀ, ਪਰਿਵਾਰਾਂ ਦੀ ਸੇਵਾ ਦਰਗਾਹ ਵਿੱਚ ਪ੍ਰਵਾਨ ਕਰਨੀ, ਕਦਮ ਕਦਮ ਲੇਖੇ ਵਿੱਚ ਲਾਉਣੇ, ਮਨੋਕਾਮਨਾ ਮਨੋਭਾਵਨਾ ਪੂਰੀਆਂ ਕਰਨੀਆਂ, ਸੁਖ ਸ਼ਾਂਤੀ ਤੰਦਰੁਸਤੀ ਬਖਸ਼ਣੀ, ਸਾਰੇ ਪਰਿਵਾਰ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣੇ, ਆਪਸੀ ਮੇਲ ਜੋਲ ਪ੍ਰੇਮ ਪਿਆਰ ਇਤਫਾਕ ਇੱਜ਼ਤ ਮਾਨ ਬਣਾਈ ਰੱਖਣਾ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣੀਆਂ, ਮਾਲ ਪਰਿਵਾਰ ਦੇ ਭਲੇ ਕਰਨੇ, ਫਸਲ ਵਾੜੀਆਂ ਤੇ ਮਿਹਰਾਂ ਭਰੇ ਹੱਥ ਰੱਖਣੇ, ਦੁੱਖਾਂ ਕਲੇਸ਼ਾਂ ਪਾਪਾਂ ਵਿਘਨਾਂ ਦੇ ਨਾਸ਼ ਕਰਨੇ, ਆਪਣੀ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਬਖਸ਼ਿਸ਼ ਕਰਨੀ, ਦੇਸ਼ਾਂ ਵਿਦੇਸ਼ਾਂ ਵਿੱਚ ਬੱਚਿਆਂ ਦੇ ਸਿਰ ਤੇ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣੇ, ਸੁਖ ਸ਼ਾਂਤੀ ਵਰਤਾਉਣੀ। ਸਤਿਗੁਰੂ ਜੀ, ਪਰਿਵਾਰਾਂ ਨੇ ਜਿਸ ਮਨ ਭਾਵਨਾ ਕਰਕੇ ਸੇਵਾ ਕੀਤੀ, ਮਨੋਕਾਮਨਾ ਮਨੋਭਾਵਨਾ ਆਪ ਜੀ ਨੇ ਪੂਰੀਆਂ ਕਰਨੀਆਂ। ਸਤਿਗੁਰੂ ਜੀ, ਮੌਜੂਦਾ ਸਮੇਂ ਆਪ ਜੀ ਦੇ ਗ੍ਰੰਥੀ ਸਿੰਘਾਂ ਤੋਂ, ਰਾਗੀ ਸਿੰਘਾਂ ਤੋਂ ਆਪ ਜੀ ਦੀ ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ ਲੈਣਾ। ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਬਲ ਬਖਸ਼ਣੀ, ਸੋਝੀ ਬਖਸ਼ਣੀ, ਮਿਹਰ ਕਰਨੀ। ਸਤਿਗੁਰੂ ਜੀ, ਬਾਣੀ ਦਾ ਭਾਵ ਪਰਿਵਾਰਾਂ ਦੇ ਹਿਰਦਿਆਂ ਤੇ ਵਸਾਉਣਾ, ਮਨ ਦੀਆਂ ਆਸਾਂ ਪੂਰੀਆਂ ਕਰਨੀਆਂ, ਗੁਰਸਿੱਖੀ ਦੀਆਂ ਦਾਤਾਂ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀ, ਦੂਰੋਂ ਨੇੜਿਓਂ ਚੱਲ ਕੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਵਿੱਚ ਲਾਉਣੇ, ਕਰੋ ਕਿਰਪਾ। ਇੱਥੇ ਹੁਣ ਸਮਾਗਮਾਂ ਦੀ ਸਮਾਪਤੀ ਹੈ। ਸਤਿਗੁਰੂ ਜੀ, ਮੌਜੂਦਾ ਸਮੇਂ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਪਵਿੱਤਰ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕਰੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ। ਆਪ ਜੀ ਦੇ ਦਰ ਤੇ ਜੋ ਜੀ ਆਵੇ, ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ।
ਸਦ ਕੁਰਬਾਨ ਜਾਏ। ਰਹਾਉ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਇ। ਤਾ ਕੀ ਸੇਵਾ ਸੋ ਕਰੈ, ਜਾ ਕੋ ਨਦਰ ਕਰੈ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇਹ। ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਏ। ਜਿਸ ਆਗੇ ਪਿਆਰੇ ਜਾਏ ਕਹਾ। ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨ ਜਾਚੋਂ ਕੋਏ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ
ਸੋ ਕਉ ਤਲ ਗੁਰ ਸੇਵਿਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਸੱਜਣਾ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ।